ਬੀਤੀ ਰਾਤ ਜਲਾਲਾਬਾਦ ਹਲਕੇ ਦੇ ਪਿੰਡ ਲਮੋਚੜ ਕਲਾਂ ਦੇ ਇੱਕ ਨੌਜਵਾਨ ਦੀ ਮੌਤ ਹੋਣ ਤੋਂ ਬਾਅਦ ਅੱਜ ਫਾਜ਼ਿਲਕਾ ਜਲਾਲਾਬਾਦ ਰੋਡ ਤੇ ਪਿੰਡ ਲਮੋਚੜ ਕਲਾਂ ਵਿਖੇ ਪਰਿਵਾਰ ਤੇ ਪਿੰਡ ਵਾਸੀਆਂ ਵੱਲੋਂ ਧਰਨਾ ਲਗਾ ਦਿੱਤਾ ਗਿਆ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਮਾਈਨਿੰਗ ਵਿਭਾਗ ਦੇ ਵੱਲੋਂ ਰੇਤੇ ਦੀ ਟਰਾਲੀ ਕਾਬੂ ਕੀਤੀ ਗਈ ਸੀ। ਇਸੇ ਦੌਰਾਨ ਪਿੰਡ ਲਮੋਚੜ ਕਲਾਂ ਦੇ ਇਸ ਨੌਜਵਾਨ ਦੀ ਮੌਤ ਹੋਈ ਹੈ। ਪਰਿਵਾਰ ਤੇ ਪਿੰਡ ਵਾਸੀਆਂ ਵੱਲੋਂ ਆਰੋਪ ਲਗਾਉਂਦਿਆਂ ਕਿਹਾ ਕਿ ਉਕਤ ਨੌਜਵਾਨ ਵੱਲੋਂ ਆਪਦੇ ਘਰ ਵਾਸਤੇ ਰੇਤੇ ਦੀ ਟਰਾਲੀ ਮੰਗਵਾਈ ਗਈ ਸੀ ਅਤੇ ਰਸਤੇ ਵਿੱਚ ਮਾਈਨਿੰਗ ਵਿਭਾਗ ਦੇ ਵੱਲੋਂ ਰੇਤੇ ਦੀ ਟਰਾਲੀ ਨੂੰ ਕਾਬੂ ਕਰ ਲਿਆ ਗਿਆ। ਇਸੇ ਦੌਰਾਨ ਜਦ ਟਰਾਲੀ ਘਰ ਨਹੀਂ ਪਹੁੰਚੀ ਤਾਂ ਉਕਤ ਨੌਜਵਾਨ ਦੇਖਣ ਦੇ ਲਈ ਗਿਆ, ਜਿੱਥੇ ਉਸ ਨੂੰ ਵੀ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਵੱਲੋਂ ਕਾਬੂ ਕਰ ਲਿਆ ਗਿਆ। ਦੱਸ ਦਈਏ ਕਿ ਦੋਵਾਂ ਨੌਜਵਾਨਾਂ ਨੂੰ ਕਾਬੂ ਕਰਨ ਤੋਂ ਬਾਅਦ ਘੁਬਾਇਆ ਚੌਂਕੀ ਵਿਖੇ ਲਿਜਾਇਆ ਗਿਆ, ਜਿੱਥੇ ਪਰਿਵਾਰ ਦੇ ਦੱਸਣ ਮੁਤਾਬਕ ਪੁਲਿਸ ਦੇ ਵੱਲੋਂ ਨੌਜਵਾਨਾਂ ਦੇ ਨਾਲ ਕੁੱਟਮਾਰ ਕੀਤੀ ਗਈ ਹੈ, ਜਿੱਥੇ ਪਿੰਡ ਲਮੋਚੜ ਕਲਾਂ ਦੇ ਵੀਹ ਸਾਲਾ ਸਾਜਨ ਕੁਮਾਰ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਨੌਜਵਾਨ ਨੂੰ ਰੋਡ ਤੇ ਸੁੱਟ ਦਿੱਤਾ ਗਿਆ। ਜਦ ਇਸ ਦੇ ਬਾਰੇ ਪਰਿਵਾਰ ਨੂੰ ਪਤਾ ਲੱਗਾ ਤਾਂ ਉਹਨਾਂ ਦੇ ਵੱਲੋਂ ਅੱਜ ਮ੍ਰਿਤਕ ਦੀ ਲਾਸ਼ ਨੂੰ ਰੋਡ ਤੇ ਰੱਖ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਅੱਗੇ ਤੁਸੀਂ ਵੀ ਸੁਣੋ ਕੀ ਕਹਿਣਾ ਹੈ ਪਰਿਵਾਰ ਤੇ ਪੁਲਿਸ ਅਧਿਕਾਰੀਆਂ ਦਾ।
ਤੁਸੀਂ ਇਹਨੂੰ ਇੰਨਾ ਤੁਸੀਂ ਇੰਨਾ ਨਾ ਕੁੱਟੋ, ਸਾਨੂੰ ਛੱਡ ਦਿਓ।
ਹੂੰ ਕੀ ਗੱਲ ਕੀ ਹੋਈ ਹੈ ਜੀ?
ਇਹ ਰੇਤੇ ਪਿੱਛੇ,
ਅੱਛਾ,
ਰੇਤੇ ਪਿੱਛੇ ਮੇਰੇ ਪੁੱਤਰ ਨੂੰ ਮਾਰ ਦਿੱਤਾ ਨੇ। ਕਾਰਵਾਈ ਕਰ ਦਿੰਦੇ, ਕੇਸ ਕਰ ਦਿੰਦੇ, ਮੈਂ ਭੁਗਤ ਲੈਂਦੀ ਪੁੱਤਰ ਪਿੱਛੇ। ਮੇਰੇ ਪੁੱਤਰ ਨੂੰ ਕਿਉਂ ਮਾਰ ਦਿੱਤਾ ਨੇ?
ਕਿੰਨੇ ਮਾਰਿਆ ਜੀ?
ਪੁਲਿਸ ਵਾਲਿਆਂ ਮਾਰਿਆ ਜੀ।
ਕੀ ਹੋਇਆ ਕੀ ਸੀ, ਪੂਰੀ ਗੱਲ ਦੱਸੋ।
ਪੂਰੀ ਗੱਲ ਹੈ ਜੀ, ਰੇਤੇ ਵਾਲੀ ਰੇਤੇ ਦੀ ਟਰਾਲੀ ਫੜੀ, ਟਰਾਲੀ ਚਾਂਦੇ ਪੈਸਾ ਰੇਤੇ ਵਾਲੀ ਜਿੰਨਾ ਦੀ ਟਰਾਲੀ ਫੜੀ ਸੀ, ਉਹਨਾਂ ਕਰ ਦਿੱਤਾ ਫੋਨ।
ਅੱਛਾ, ਹਾਂ ਹਾਂ
ਉਹਨਾਂ ਆਖਿਆ ਵੀ ਨਾਲ
ਹਾਂ।
ਆਂਦੇ ਸਾਨੂੰ ਘਰ ਦਾ ਨਹੀਂ ਪਤਾ, ਮੇਰੇ ਨਾਲ ਲਿਆਉਣ ਦੇ ਬਿਆਨ ਲੋ ਜਾ ਕੇ।
ਸਾਨੂੰ ਘਰ ਦਾ ਨਹੀਂ ਪਤਾ।
ਹਾਏ ਹਾਏ
ਸਾਡੇ ਘਰੇ ਜਾ ਕੇ ਵੇਖੋ, ਕਮਰੇ ਸਾਡੇ ਆਜੇ ਵਿੱਚੇ ਖੜੇ।
ਹਾਏ, ਇੱਕੋ ਕੋਟਾ ਸੀ, ਉਹ ਵੀ ਪੱਟ ਤੇ ਬਣਾਦਾ ਪਿਆ ਸੀ ਗਰੀਬ। ਹੁਣ ਅਸਲ ਕੋਈ ਨਹੀਂ ਚੱਕ
ਮੇਰੇ ਭੈਣਾਂ ਭਰਾਵਾਂ ਨੇ ਸਾਥ ਦਿੱਤਾ।
ਕੀ ਨਾਮ ਜੀ ਤੇਰਾ?
ਮੇਰਾ ਨਾਮ ਆਕਾਸ਼ਦੀਪ ਸਿੰਘ।
ਆਕਾਸ਼ਦੀਪ, ਕੀ ਮਸਲਾ ਹੋਇਆ?
ਮਸਲਾ ਇਹ ਹੋਇਆ ਜੀ, ਅਸੀਂ ਆਪ- ਆਪਦੇ ਘਰੇ ਰੇਤੇ ਟਰਾਲੀ ਲਈ ਜਾਂਦੇ ਸੀਗੇ ਤੇ ਰਾਹ 'ਚ ਫੜੀ ਗਈ ਸੀਗੀ ਤੇ ਉਹਨਾਂ ਸਾਨੂੰ ਫੋਨ ਲਾਇਆ ਸੀਗਾ ਉਹਨਾਂ ਰੇਤੇ ਵਾਲਿਆਂ ਵੀ ਸਾਡੀ ਟਰਾਲੀ ਫੜੀ ਗਈ, ਤੁਸੀਂ ਆਓ।
ਹੂੰ ਹੂੰ ਕਿਹਨਾਂ ਨੇ? ਹੂੰ ਹੂੰ
ਤੇ ਅਸੀਂ ਉੱਥੇ ਗਏ ਤੇ ਉੱਥੇ ਪੁਲਿਸ ਹੈਗੀ ਸੀ, ਦੋ ਮੁਲਾਜ਼ਮ ਮੁਲਾਜ਼ਮ ਹੈਗੇ ਸੀ ਤੇ ਉਹ ਮਤਲਬ ਉਹਨਾਂ ਕੁੱਟਮਾਰ ਕੀਤੀ ਸਾਡੇ ਨਾਲ
ਹੂੰ ਉੱਚੀ ਬੋਲ। ਹਾਂ।
ਤੇ ਉਹਨਾਂ ਫਿਰ ਚੌਂਕੀ ਲੈ ਆਂਦਾ ਸਾਨੂੰ ਉੱਥੇ।
ਹੂੰ ਕਿਹੜੀ ਚੌਂਕੀ?
ਚੌਂ ਚੌਂਕੀ ਮੁੱਕ ਗਿਆ ਸਾਜਨ, ਉਹਨੂੰ ਤਾਂ ਬੜਾ ਹੀ ਉਹਨਾਂ ਕੁੱਟਾ ਜ਼ਿਆਦਾ ਵੀ ਪਾਸੇ ਉਹਨੂੰ ਲੈ ਗਏ, ਉਹਨੂੰ ਉੱਥੇ ਪਾਸੇ ਕੁੱਟ-ਕੁੱਟ ਕੇ ਨਾ ਵੀ ਨਾ ਪਾਣੀ ਪੂਣੀ ਪਵਾਇਆ ਨਾ ਕੁਛ ਕੀਤਾ।
ਹਾਂ
ਪਾਣੀ ਮੰਗਦਾ ਸੀ, ਮੈਨੂੰ ਪਾਣੀ ਪਵਾ ਦਿਓ।
ਹਾਂ ਹੂੰ
ਮੈਂ ਵੀ ਕਿਹਾ ਵੀ ਪਾਣੀ ਪਵਾਓ ਉਹਨਾਂ ਨੂੰ, ਸਰ ਪਾਣੀ ਪਵਾ ਦਿਓ।
ਹਾਂ ਹੂੰ ਹੂੰ
ਪਾਣੀ ਵੀ ਨਹੀਂ ਪਵਾਇਆ ਉਹਨਾਂ ਨੂੰ। ਜਦੋਂ ਮੁੱਕ ਗਿਆ ਨਾ ਮੁੰਡਾ ਉਹ, ਉਦੋਂ ਉਹਨਾਂ ਮੇਰੇ ਕੋਲ ਲਿਆਂਦਾ ਤੇ ਫਿਰ ਮੈਨੂੰ ਵੀ ਉਦੋਂ ਹੀ ਉਹਨਾਂ ਕੁੱਟਣਾ ਬੰਦ ਕੀਤਾ ਸੀਗਾ।
ਹੂੰ।
ਜਦੋਂ ਉਹ ਮੁੱਕ ਗਏ, ਫਿਰ ਸਾਨੂੰ ਲੈ ਗਏ ਨੇ, ਗੱਡੀ 'ਚ ਪਾਇਆ ਨੇ ਸਾਨੂੰ, ਕਹਿੰਦੇ ਤੁਹਾਨੂੰ ਛੱਡ ਕੇ ਆਣੇ ਆ।
ਤਸ਼ੱਦਦ ਹੁੰਦਾ ਹੈ, ਭਾਵੇਂ ਕੋਈ ਵੀ ਕਿਸੇ ਕਿਸਮ ਦੀ ਗੱਲ ਹੋਈ ਹੋਵੇ ਗੱਲ ਹੋਵੇ, ਪਿੰਡਾਂ ਦੇ ਵਿੱਚ ਕੋਈ ਵੀ ਰੌਲਾ ਹੋਵੇ, ਇਹ ਸਿਰਫ ਗਰੀਬ ਨਾਲ ਹੀ ਧੱਕਾ ਹੁੰਦਾ। ਤਕੜੇ ਦੇ ਖਿਲਾਫ ਨਾ ਤਾਂ ਪੁਲਿਸ ਕੋਲੋਂ ਆਵਾਜ਼ ਚੁੱਕੀ ਜਾਂਦੀ ਹੈ ਤੇ ਨਾ ਕੋਈ ਲੀਡਰ ਬੋਲਦਾ, ਕਿਉਂਕਿ ਉਹਨਾਂ ਦੇ ਪਜਾਮੇ ਗਿੱਲੇ ਹੋ ਜਾਂਦੇ।
ਹੁਣ ਵੀ ਇਹ ਮਾਮਲੇ ਨੂੰ ਰਫਾ ਦਫਾ ਕੀਤਾ ਜਾਏਗਾ, ਸੌ ਪਰਸੈਂਟ ਕੋਸ਼ਿਸ਼ ਕੀਤੀ ਜਾਏਗੀ।
ਹੁਣ ਤੁਸੀਂ ਮੰਗ ਕੀ ਕਰਦੇ?
ਅਸੀਂ ਇਹ ਕਹਿੰਦੇ ਮੰਗ ਚਲੋ।
ਦੀ ਉਹਦੇ ਮੀਟਿੰਗ ਹੈ, ਫਿਰੋਜ਼ਪੁਰ ਜਾਣਾ ਸੀ ਤੇ ਮੈਂ ਵੀ ਇੱਥੇ ਹੀ ਬਹਿਣਾ ਸੀ, ਤੇ ਮੈਨੂੰ ਅੱਜ ਵਾਸਤੇ ਮਾਫੀ ਦਿਓ। ਪਹਿਲੀ ਗੱਲ ਤੇ ਕਰਨਗੇ ਨਹੀਂ ਕਰਨਗੇ ਤਾਂ ਮੈਂ ਤੁਹਾਡੇ ਨਾਲ ਬੈਠਾ। ਮੇਰਾ ਆਪਣਾ ਪਿੰਡ ਹੈ, ਆਪਣਾ ਖੂਨ ਹੈ। ਇਸ ਤਰ੍ਹਾਂ ਨਾਲ ਸਾਡੇ ਨਾਲ ਜ਼ਿਆਦਤੀਆਂ ਹੋਣਗੀਆਂ।
ਐਮਪੀ ਸਾਹਿਬ, ਇੱਕ ਬੇਨਤੀ ਸਾਡੀ ਪਰਿਵਾਰ ਵੱਲੋਂ ਕਿ ਪਰਚਾ ਦਾ ਜਿਹੜਾ ਹੈ ਉਹ ਤਾਂ ਕਰਵਾਏ ਤੋਂ ਬਿਨਾ ਉੱਠਾਂਗੇ ਨਹੀਂ, ਕਾਰਵਾਈ ਕਰਵਾਏ ਤੋਂ ਬਿਨਾ।
ਨਹੀਂ, ਰੈਸਟ ਪਵਾ ਕੇ, ਰੈਸਟ ਪਵਾ ਕੇ ਫਿਰ ਜਾਣਾ ਹੈ, ਫਿਰ ਜਾਣਾ ਹੈ।
ਹਾਂਜੀ ਹਾਂਜੀ, ਰੈਸਟ ਵੀ ਪਵਾਵਾਂਗੇ। ਦੂਜੀ ਗੱਲ ਹੈ ਜਿਹੜੀ ਇਹਨਾਂ ਨੂੰ ਮਾਲੀ ਸਹਾਇਤਾ ਦਾ ਮੁਆਵਜ਼ਾ ਵੀ ਦਿਵਾਓ। ਤੁਸੀਂ ਮੌਜੂਦਾ ਐਮਪੀ ਹੋ।
ਉਸ ਉਹ ਉਹ ਸਾਰਾ ਕੁਝ।
ਜੀ ਸਰ, ਇੱਕ ਫਾਜ਼ਿਲਕਾ ਫਿਰੋਜ਼ਪੁਰ ਰੋਡ ਤੇ ਪਿੰਡ ਲਮੋਚੜ ਕਲਾਂ ਦੇ ਕੋਲ ਇੱਕ ਧਰਨਾ ਲੱਗਿਆ ਹੋਇਆ ਸੁਬਾਹ ਤੋਂ ਜੀ, ਉਹ ਮਾਮਲਾ ਕੀ ਹੈ ਜੀ?
ਇਹ ਜੀ ਰਾਤ ਇੱਕ ਇੱਕ ਕੁ ਵਜੇ ਦੇ ਕਰੀਬ ਇੱਕ ਮੁੰਡੇ ਦੀ ਡੈਥ ਹੋਈ ਹੈ। ਸਾਜਨ ਹੈ, ਸਨ of Joginder Singh, ਵਾਸੀ ਲਮੋਚੜ ਕਲਾਂ। ਠੀਕ ਹੈ, ਇਹਦੇ ਸੰਬੰਧੀ ਅਸੀਂ ਜੋ ਵੀ ਇਹਦੇ ਸੰਬੰਧੀ ਅਸੀਂ ਪੜਤਾਲ, ਸੀਸੀਟੀਵੀ ਫੁਟੇਜ ਸਾਰਾ ਕੁਝ ਚੈੱਕ ਕਰ ਰਹੇ ਹਾਂ। ਜੋ ਵੀ ਜੋ ਸਚਾਈ ਹੋਏਗੀ, ਉਸ ਮੁਤਾਬਕ ਜਿਹੜੀ ਇਹਦੇ ਤੇ ਕਾਰਵਾਈ ਬਣਦੀ ਕਾਰਵਾਈ।
ਜੀ, ਆਪ ਜੀ ਦੇ ਚੌਂਕੀ ਘੁਬਾਇਆ ਦੇ ਇੰਚਾਰਜ ਬਲਕਾਰ ਸਿੰਘ ਤੇ ਦੋਸ਼ ਲੱਗ ਰਹੇ ਨੇ, ਮਾਈਨਿੰਗ ਵਿਭਾਗ ਦੇ ਜਿਹੜੀ ਟੀਮ ਹੈ ਉਹਨਾਂ ਤੇ ਦੋਸ਼ ਲੱਗ ਰਹੇ ਨੇ, ਕੁੱਟਮਾਰ ਕੀਤੀ ਗਈ ਹੈ ਬੇਰਹਿਮੀ ਦੇ ਨਾਲ, ਇੱਕ ਇਹਦਾ ਦੋਸਤ ਸੀਗਾ ਨਾਲ ਜੀ।
ਇਹਦੇ ਸੰਬੰਧੀ ਅਸੀਂ ਵੀ ਜਿਹੜੀ ਪੜਤਾਲ ਕਰ ਰਹੇ ਹਾਂ। ਜੋ ਵੀ ਪੜਤਾਲ 'ਚ ਜੋ ਗੱਲ ਸਾਹਮਣੇ ਆਏਗੀ, ਉਸ ਮੁਤਾਬਕ ਹੀ ਅਸੀਂ ਅਗਲੀ ਕਾਰਵਾਈ ਕਰਾਂਗੇ।
ਸਰ, ਕਿਸ ਕਾਰਨ ਵਿਵਾਦ ਹੋਇਆ ਸੀਗਾ ਇਹਨਾਂ ਦਾ? ਪਤਾ ਲੱਗਿਆ ਵੀ ਇਹ ਕਹਿ ਰਿਹਾ ਸੀ ਕਿ ਰੇਤ ਆ ਰਹੀ ਸੀਗੀ, ਰੇਤ ਨੂੰ ਲੈ ਕੇ ਕੋਈ।
ਹਾਂਜੀ, ਇਹ ਕੋਈ ਰਾਤ ਇੱਕ ਮਾਈਨਿੰਗ ਵਿਭਾਗ ਵੱਲੋਂ ਜਿਹੜੀ ਕੋਈ ਟਰੈਕਟਰ ਟਰਾਲੀ ਜਿਹੜਾ ਚੌਂਕੀ ਵਿੱਚ ਦੇ ਕੇ ਗਏ ਸੀ, ਉਸ ਸੰਬੰਧੀ ਇਹਨਾਂ ਦੀ ਜੋ ਗੱਲਬਾਤ ਹੋਈ ਹੈ, ਉਸ ਸੰਬੰਧੀ ਅਸੀਂ ਸੁਬਾਹ ਤੇ ਹੀ ਲੱਗੇ ਹਾਂ। ਹੁਣ ਵੀ ਅਸੀਂ ਕਰ ਰਹੇ ਹਾਂ। ਜੋ ਵੀ ਰਸਤੇ 'ਚ ਸੀਸੀਟੀਵੀ ਫੁਟੇਜ, ਜੋ ਢਾਬੇ ਤੇ ਨਾਲ ਅੱਗੇ ਚੌਂਕੀ ਦੇ ਅਗਲੇ ਪਾਸੇ ਢਾਬਾ ਬਣਿਆ, ਉਹਨਾਂ ਦੇ ਵੀ ਜਿਹੜੇ ਵੀ ਬੰਦੇ ਨੇ ਉਹਨਾਂ ਤੋਂ ਲੈ ਕੇ ਪੜਤਾਲ, ਉਹਨਾਂ ਦੀ ਗੱਲਬਾਤ ਸੁਣ ਕੇ, ਕਈ ਬੰਦੇ ਉੱਥੇ ਮੌਕੇ ਤੇ ਵੀ ਹੈਗੇ ਸੀ, ਜਿਹੜੀ ਜੋ ਵੀ ਉਸ ਮੁਤਾਬਕ ਸਾਰੀ ਪੜਤਾਲ ਕਰਕੇ ਉਸ ਤੋਂ ਬਾਅਦ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ।
ਜੀ ਜੀ ਸਰ, ਜਿਹੜਾ ਮ੍ਰਿਤਕ ਹੈ, ਕੀ ਮ੍ਰਿਤਕ ਦੀ ਟਿਕਟ ਟਰਾਲੀ ਸੀਗੀ ਜਾਂ ਉਹ ਕਿਤੇ ਹੋਰ ਦੀ ਸੀਗੀ? ਇਹ ਕੋਈ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਜੀ?
ਇਹਦੇ ਸੰਬੰਧੀ ਅਸੀਂ ਕਰ ਰਹੇ ਹਾਂ ਜੋ ਵੀ, ਅਜੇ ਤੱਕ ਇਹ ਪਤਾ ਨਹੀਂ ਲੱਗਿਆ ਵੀ ਇਹ ਕਿਹਦੀ ਟਰਾਲੀ।
ਕਾਫੀ ਦੇਰ ਤੋਂ ਲੋਕ ਖੱਜਲ ਖੁਆਰ ਹੋ ਰਹੇ ਨੇ, ਪੂਰਾ ਰੋਡ ਜਾਮ ਹੈ ਜੀ। ਕੋਈ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਨਾਲ ਗੱਲ ਹੋਈ ਜੀ ਇਸ ਮਸਲੇ ਨੂੰ ਸੁਲਝਾਉਣ ਦੀ ਜੀ?
ਹਾਂਜੀ, ਅਸੀਂ ਇਸ ਸੰਬੰਧੀ ਉਹਨਾਂ ਨਾਲ ਵੀ ਗੱਲ, ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ।
ਠੀਕ ਹੈ, ਜੋ ਗੱਲਬਾਤ ਕਰਕੇ ਫਿਰ ਅਸੀਂ ਜਲਦੀ ਤੋਂ ਜਲਦੀ ਜਿਹੜਾ ਹੈ ਰੋਡ ਖੁਲਵਾਵਾਂਗੇ।
ਮ੍ਰਿਤਕ ਦਾ ਕੀ ਨਾਮ ਹੈ ਜੀ? ਤੇ
ਸਾਜਨ ਸਿੰਘ ਸਨ of Joginder Singh, ਵਾਸੀ ਲਮੋਚੜ।
ਇੱਕ ਪਤਾ ਲੱਗਿਆ ਜੀ ਦੋ ਲੜਕੇ ਨਾਲ ਹੋਰ ਵੀ ਸੀਗੇ, ਉਹਨਾਂ ਨੂੰ ਅਰੈਸਟ ਵੀ ਪਾਇਆ ਗਿਆ ਚੌਂਕੀ ਘੁਬਾਇਆ ਦੀ ਪੁਲਿਸ ਦੇ ਵੱਲੋਂ।
ਨਹੀਂ, ਉਹ ਰਾਤ ਦੇਖ ਗਏ ਸੀ, ਅਰੈਸਟ ਨਹੀਂ ਉਹਨਾਂ ਦੀ ਪਾਈ ਗਈ ਵੀ ਉਹ ਟਰੈਕਟਰ ਟਰਾਲੀ ਦੇਖ ਕੇ ਗਏ ਸੀ।
ਜੀ।
ਜੋ ਵੀ ਇਹਨਾਂ ਦੇ ਦੱਸਣਗੇ, ਆਪਣੇ ਮਾਈਨਿੰਗ ਵਿਭਾਗ ਵਾਲਿਆਂ ਨੇ ਦਿੱਤਾ, ਉਹ ਹੀ ਆਪ ਦੇ ਮੁਤਾਬਕ ਕਾਰਵਾਈ ਕਰਨੀ।
ਕੀ ਗੈਰ ਕਾਨੂੰਨੀ ਮਾਈਨਿੰਗ ਸੀਗੀ ਜੀ ਜੀ ਜਿਹੜੀ ਕਰਕੇ ਲਿਆ ਰਹੇ ਸੀਗੇ ਜੀ?
ਫਿਲਹਾਲ ਤਾਂ ਗੈਰ ਕਾਨੂੰਨੀ ਹੈ ਸਾਡੇ ਮੁਤਾਬਕ।
ਕਿੰਨੇ ਕੁ ਸਕੁਅਰ ਫੁੱਟ ਦਾ ਆਈਡੀਆ ਹੈ?
ਕਿਵੇਂ?
ਕੋਈ ਕਿੰਨੇ ਕੁ ਸਕੁਅਰ ਫੁੱਟ ਟਰਾਲੀ ਦੇ ਵਿੱਚ ਰੇਤਾ?
ਇੱਕ ਟਰੈਕਟਰ ਟਰਾਲੀ ਹੈ, ਇਹਦੇ ਨਹੀਂ ਪਤਾ ਪਤਾ ਨਹੀਂ ਆਪਾਂ ਨੂੰ ਕਿੰਨੇ square.
ਜੀ, Okay, thank you.
ਜੀ, ਜਲ ਨਿਕਾਸ ਕਮ ਮਾਈਨਿੰਗ ਡਿਪਾਰਟਮੈਂਟ ਹੈ।
ਕੀ ਨਾਮ ਕੀ ਹੈ?
ਨਵਦੀਪ ਕੰਬੋਜ, ਉਪ ਮੰਡਲ ਅਫਸਰ, ਜਲਾਲਾਬਾਦ।
ਜੀ ਸਰ, ਇੱਕ ਰਾਤ ਜਿਹੜਾ ਕਿ ਘੁਬਾਇਆ ਚੌਂਕੀ ਦੇ ਅਧੀਨ ਹੀ ਪੈ ਪੰਬਾ ਬਟੋ ਪਿੰਡ ਦੇ ਕੋਲ ਰਾਤੀ ਮਾਈਨਿੰਗ ਨੂੰ ਲੈ ਕੇ ਕੋਈ ਮਜ- ਮਸਲਾ ਹੋਇਆ ਸੀਗਾ, ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਦੋਸ਼ ਲੱਗਦੇ ਨੇ ਆਪ ਜੀ ਦੀ ਟੀਮ ਦੇ ਉੱਪਰ ਜੀ, ਮਾਮਲਾ ਕੀ ਹੈ ਜੀ?
ਦੇਖੋ ਜੀ, ਰਾਤ ਟੀਮ ਜਿਹੜੀ ਹੈ ਰੂਟੀਨ ਚੈਕਿੰਗ ਤੇ ਅਸੀਂ ਏਰੀਆ ਦੀ ਗਸ਼ਤ ਕਰਦੇ ਰਹਿੰਦੇ ਹਾਂ। ਸਾਡੀ ਟੀਮ ਜਿਹੜੀ ਹੈ ਚੈਕਿੰਗ ਕਰਦੀ ਰਹਿੰਦੀ ਹੈ ਨਜਾਇਜ਼ ਮਾਈਨਿੰਗ ਦੀ, ਤੇ ਜਿਹੜੀ ਰਾਤ ਘੁਬਾਇਆ ਕੋਈ ਚੌਂਕੀ ਦੇ ਨੇੜੇ ਇੱਥੇ ਕੋਈ ਨਜਾਇਜ਼ ਮਾਈਨਿੰਗ ਦੀ ਇੱਕ ਟਰਾਲੀ ਫੜ ਕੇ ਅੰਦਰ ਜਿਹੜੀ ਹੈ ਚੌਂਕੀ 'ਚ ਦਿੱਤੀ ਗਈ ਸੀਗੀ, ਤੇ ਉਹਦੇ ਬਾਰੇ ਇਨਫੋਰਮੇਸ਼ਨ ਸੀਗੀ ਸਾਨੂੰ। ਹੁਣ ਮੁਲਾਜ਼ਮਾਂ ਵੱਲੋਂ ਬੁਲਾਇਆ ਗਿਆ ਇੱਥੇ ਵੀ ਕੋਈ ਅ, ਕਿਸੇ ਵਿਅਕਤੀ ਦੀ ਮੌਤ ਹੋਈ ਹੈ, ਜਿਹਦੇ ਬਾਬਤ ਅਸੀਂ ਇੱਥੇ ਆਏ ਹਾਂ, ਤੇ ਬਾਕੀ ਜੋ ਵੀ ਤਫਤੀਸ਼ ਹੈ ਅਸੀਂ ਪੂਰਾ ਸਹਿਯੋਗ ਦੇਵਾਂਗੇ ਇਹਨਾਂ ਨੂੰ ਨਾਲ।
ਜੀ ਸਰ, ਪਰਿਵਾਰ ਦਾ ਦੋਸ਼ ਹੈ, ਪਿੰਡ ਵਾਸੀਆਂ ਦਾ ਦੋਸ਼ ਹੈ ਵੀ ਇਹ ਟੀਮ ਦੇ ਵੱਲੋਂ ਚਾਰ ਨੌਜਵਾਨ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਕਾਫੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ, ਦੋ ਨੂੰ ਥਾਣੇ ਦਿੱਤਾ ਗਿਆ ਹੈ ਤੇ ਇੱਕ ਗੰਭੀਰ ਰੂਪ 'ਚ ਜ਼ਖਮੀ ਹੈ ਜੀ।
ਵੀ ਜੀ, ਇਹੀ ਦੋਸ਼ਾਂ ਦੇ ਸਬੰਧ ਵਿੱਚ ਅ, ਮਾਨਯੋਗ ਐਸਐਚਓ ਸਾਹਿਬ ਵੀ ਔਰ ਚੌਂਕੀ ਇੰਚਾਰਜ ਸਾਹਿਬ ਵੀ ਸਾਰੇ ਤਫਤੀਸ਼ ਕਰ ਰਹੇ ਹਾਂ। ਅਸੀਂ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ ਵੀ ਕੀ ਵਾਕਿਆ ਹੋਇਆ, ਜੋ ਦੋਸ਼ ਲਗਾਏ ਜਾ ਰਹੇ ਨੇ ਵਾਕਿਆ ਸਹੀ ਨੇ ਜਾਂ ਗਲਤ ਨੇ, ਉਹਦੇ ਬਾਰੇ ਤਫਤੀਸ਼ ਦੌਰਾਨ ਹੀ ਦੱਸਿਆ ਜਾ ਸਕਦਾ।
ਕੋਈ ਰੇਤ ਦੀ ਖੱਡ ਜਿਹੜੀ ਗੈ- ਮਨਜ਼ੂਰੀ ਸ਼ੁਦਾ ਸਰਕਾਰ ਦੀ ਚੱਲ ਰਹੀ ਹੈ ਜਾਂ ਇਹ ਗੈਰ ਕਾਨੂੰਨੀ?
ਨਹੀਂ ਜੀ, ਜ਼ਿਲ੍ਹਾ ਫਾਜ਼ਿਲਕਾ ਅਧੀਨ ਅੱਜ ਦੀ ਤਰੀਕ ਦੇ ਵਿੱਚ ਕੋਈ ਵੀ ਮਨਜ਼ੂਰਸ਼ੁਦਾ ਖੱਡ ਨਹੀਂ ਚੱਲ ਰਹੀ।
ਇਹ ਟਰੈਕਟਰ ਟਰਾਲੀ ਗੈਰ ਕਾਨੂੰਨੀ ਮਾਈਨਿੰਗ ਸੀ,
ਹਾਂਜੀ, ਗੈਰ ਕਾਨੂੰਨੀ ਮਾਈਨਿੰਗ ਦੀ ਸੀ।
ਜਿਹੜੇ ਦੋਸ਼ ਲੱਗ ਰਹੇ ਨੇ ਮੁਲਾਜ਼ਮਾਂ ਤੇ ਕੁੱਟਮਾਰ ਕਰਨ ਦੇ, ਮੌਤ ਹੁੰਦੀ ਹੈ।
ਉਹਦੇ ਬਾਰੇ ਹੀ ਅਸੀਂ ਇੱਥੇ ਅੱਜ ਹਾਜ਼ਰ ਹੋਏ ਹਾਂ ਤੇ ਤਫਤੀਸ਼ ਦੇ ਵਿੱਚ ਪੂਰਾ ਸਹਿਯੋਗ ਦੇ ਰਹੇ ਹਾਂ ਅਸੀਂ ਇਹਨਾਂ ਨੂੰ। ਜੋ ਵੀ ਸਾਨੂੰ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕਰਵਾਉਣ ਲਈ ਅਸੀਂ ਜ਼ਿੰਮੇਵਾਰ ਹਾਂ।